ਸਤਿ ਸ਼੍ਰੀ ਅਕਾਲ ਜੀ, ਮੈਂ ਹੈਗਾ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਗੱਲਬਾਤ ਬਹੁਤ ਖਾਸ ਆ। ਤੁਸੀਂ ਵੀਡੀਓ ਸਾਰੀ ਵੇਖਣੀ ਐਂਡ ਤੱਕ ਜੇ ਵੇਖਣ ਲੱਗ ਗਏ ਤਾਂ, ਕਿਉਂਕਿ ਆਪਾਂ ਗੱਲਬਾਤ ਕਰਨੀ ਆ ਸੁਰੇਸ਼ ਸਿੰਘ ਖਾਲਸਾ ਬਾਰੇ, ਜਿਹੜਾ ਕਿ ਮੁੱਦਾ ਤੁਹਾਨੂੰ ਵੀ ਪਤਾ ਸੋਸ਼ਲ ਮੀਡੀਆ ਤੇ ਬਹੁਤ ਭਖਿਆ ਹੋਇਆ, ਤੇ ਆਪਾਂ ਗੱਲ ਇਹ ਜ਼ਰੂਰੀ ਕਰਨੀ ਹੈ, ਜਿਹੜੇ ਵਿਦਵਾਨ ਬਣੇ ਆ, ਆਪਾਂ ਉਹਨਾਂ ਨੂੰ ਜਵਾਬ ਦੇਣਾ ਹੈਗਾ। ਜ਼ਰੂਰ ਵੀਡੀਓ ਜ਼ਿਆਦਾ ਸਾਰੀ ਦੇਖਿਓ ਤੇ ਜਾਂ ਵੇਖਿਓ ਨਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਹੁਣ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਕਿ ਇੱਕ ਆਡੀਓ ਵਾਇਰਲ ਹੁੰਦੀ ਆ, ਕਿਸੇ ਚੈਨਲ ਵਾਲਿਆਂ ਨੇ ਸੁਰੇਸ਼ ਸਿੰਘ ਖਾਲਸਾ ਨੂੰ ਫੋਨ ਲਾਇਆ ਸੀਗਾ ਕਿ ਅਸੀਂ ਤੁਹਾਡਾ ਪੋਡਕਾਸਟ ਕਰਨਾ, ਤੇ ਉਹਨਾਂ ਨੇ ਮੂਹਰੋਂ ਕਹਿਤਾ ਹੋਊਗਾ ਵੀ ਮੈਂ ਦਸ ਹਜ਼ਾਰ ਰੁਪਈਆ ਲਊਂਗਾ। ਉਸ ਮੁੱਦੇ ਨੂੰ ਲੈ ਕੇ ਬਹੁਤ ਜਾਣੇ ਲੋਕ ਕਮੈਂਟ ਕਰ ਰਹੇ ਆ ਵੀ ਤੁਸੀਂ ਭਈਆਂ ਨੂੰ ਸਿਰ ਚੜ੍ਹਾ ਲਿਆ, ਤੁਸੀਂ ਜੇ ਕਰ ਲਿਆ, ਤੁਸੀਂ ਵੋ ਕਰ ਲਿਆ, ਤੁਸੀਂ ਬਾਹਰਲਿਆਂ ਨੂੰ ਸਿਰ ਚੜ੍ਹਾਉਂਦੇ। ਸਿਰਫ ਮੁੱਦਾ ਕੀ ਸੀਗਾ ਕਿ ਉਹਨੇ ਦਸ ਹਜ਼ਾਰ ਰੁਪਈਆ ਮੰਗ ਲਿਆ, ਹੈ ਨਾ? ਕਿੱਡੀ ਕੁ ਵੱਡੀ ਗੱਲ ਸੀਗੀ ਜੇ ਉਹਨੇ ਪੈਸੇ ਮੰਗ ਲਏ ਤਾਂ। ਇਹਦੇ ਵਿੱਚ ਕੋਈ ਜਿਹੜੇ ਵੀ ਮੰਨ ਲਾ ਕੋਈ ਜਿਹੜੇ ਮਤਲਬ ਪੋਡਕਾਸਟ ਕਰਨ ਆਏ ਸੀਗੇ, ਉਹਦਾ ਉਹਦੇ ਨਾਲ ਕੰਟੈਕਟ ਕੀਤਾ ਸੀ ਪੋਡਕਾਸਟ ਕਰਨ ਵਾਸਤੇ, ਉਹਨਾਂ ਨੇ ਵੀ ਤਾਂ ਪੈਸਿਆਂ ਵਾਸਤੇ ਕੀਤਾ ਸੀਗਾ ਨਾ। ਉਹ ਕਹਿੰਦੇ ਸੀਗੇ ਜਦੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਸੁਰੇਸ਼ ਸਿੰਘ ਖਾਲਸਾ ਨੇ, ਤਾਂ ਉਹਨਾਂ ਨੇ ਕਿਹਾ ਕਿ ਆਪਾਂ ਤਾਂ ਗੁਰੂ ਨਾਨਕ ਦੀਆਂ ਗੱਲਾਂ ਕਰਨੀਆਂ, ਆਪਾਂ ਤਾਂ ਸਿੱਖ ਧਰਮ ਬਾਰੇ ਗੱਲ ਕਰਨੀ ਹੈ, ਇੱਦਾਂ ਕੁਛ ਕਿਹਾ ਵੀ ਪ੍ਰਚਾਰ ਵੀ ਤੁਸੀਂ ਪੈਸੇ ਕਾਹਤੋਂ ਮੰਗ ਰਹੇ ਹੋ। ਬਈ ਅਗਲਾ ਆਪਦਾ ਕੰਮ ਛੱਡ ਕੇ ਤੁਹਾਡੇ ਕੋਲੇ ਆ ਰਿਹਾ। ਪਹਿਲਾਂ ਕਿੰਨੇ ਚੈਨਲਾਂ ਨੂੰ ਉਹਨੇ ਪੋਡਕਾਸਟ 'ਤੇ ਇੰਟਰਵਿਊਆਂ ਦੇ ਦੇ ਕੇ ਚਲਵਾ ਤਾ ਉਹਨੇ, ਉਹਨਾਂ ਨੇ ਬਹੁਤ ਚੈਨਲਾਂ ਨੇ ਪੈਸੇ ਬਣਾ ਲਏ, ਉਹਨੂੰ ਕੁਛ ਨਹੀਂ ਦਿੱਤਾ ਵਿਚਾਰੇ ਨੂੰ। ਅਤੇ ਜੇ ਉਹਨੇ ਕੋਈ ਦਸ ਹਜ਼ਾਰ ਰੁਪਈਆ ਮੰਗ ਲਿਆ ਤਾਂ ਗੁਨਾਹ ਕੀ ਕਰਤਾ? ਅਗਲਾ ਆਪਦਾ ਕੰਮ ਛੱਡ ਕੇ ਜਾਊਗਾ, ਤੁਹਾਡੇ ਨਾਲ ਪੋਡਕਾਸਟ ਕਰੂਗਾ। ਤੁਸੀਂ ਵੀ ਤਾਂ ਉਹਦੇ ਪੋਡਕਾਸਟ ਤੋਂ ਪੈਸੇ ਹੀ ਕਮਾਉਣੇ ਸੀਗੇ, ਮੰਨ ਲਾ ਤੁਸੀਂ ਵਿਊ ਆਉਣੇ ਸੀਗੇ ਤੁਹਾਨੂੰ, ਹੈ ਨਾ, ਤੁਹਾਡੇ ਚੈਨਲ ਦੀ ਰੀਚ ਵਧਣੀ ਸੀਗੀ। ਜੇ ਤੁਸੀਂ ਗੁਰੂ ਨਾਨਕ ਦੀਆਂ ਗੱਲਾਂ ਕਰਨੀਆਂ ਸੀਗੀਆਂ, ਤੁਹਾਡੇ ਕੋਲ ਐਸ ਜੀ ਪੀ ਸੀ ਹੈਗੀ ਆ, ਤੁਹਾਡੇ ਕੋਲੇ ਗ੍ਰੰਥੀ ਸਿੰਘ ਹੈਗੇ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਆ। ਤੁਸੀਂ ਸੁਰੇਸ਼ ਸਿੰਘ ਖਾਲਸਾ ਨੂੰ ਕਿਉਂ ਚੂਜ਼ ਕੀਤਾ? ਕਿਉਂਕਿ ਤੁਹਾਨੂੰ ਇੱਥੋਂ ਵਿਊ ਆਉਣੇ ਸੀਗੇ, ਤੁਸੀਂ ਤਾਂ ਚੂਜ਼ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਹੀ ਤੁਸੀਂ ਉਹੀ ਗੱਲ ਉਹਦੇ ਉਲਟ ਪਾ ਕੇ ਉਹਦਾ ਵਿਚਾਰੇ ਦਾ ਤੁਸੀਂ ਨੈਗੇਟਿਵ ਕਰੀ ਜਾਂਦੇ ਆ ਵੀ ਇਹਨੇ ਪੈਸੇ ਕਿਉਂ ਮੰਗ ਲਏ। ਪੈਸੇ ਮੰਗੂਗਾ ਅਗਲਾ, ਫੇਮਸ ਆ। ਹਰੇਕ ਬੰਦਾ ਅੱਜ ਕੱਲ੍ਹ ਇੰਸਟਾ 'ਤੇ ਸੋਸ਼ਲ ਮੀਡੀਆ 'ਤੇ ਫੇਮਸ ਹੋਣ ਨੂੰ ਫਿਰਦਾ, ਸਿਰਫ ਇੱਕ ਵੀ ਅਸੀਂ ਫੇਮਸ ਹੋ ਗਏ ਅਤੇ ਅਸੀਂ ਪੈਸੇ ਕਮਾਉਣ ਲੱਗੇ ਚਾਰ। ਉਹ ਬੰਦਾ ਐਡਾ ਭੋਲਾ ਭਾਲਾ ਸੀ, ਉਹਨੂੰ ਨਹੀਂ ਪਤਾ ਸੀ ਪੈਸੇ ਕਮਾਉਣ ਦਾ, ਨਹੀਂ ਉਹਨੂੰ ਚੱਜ ਵੱਲ ਸੀਗਾ। ਚੱਲ ਜੇ ਉਹਨੂੰ ਅੱਜ ਪਤਾ ਲੱਗਿਆ, ਉਹਨੇ ਪੈਸੇ ਮੰਗ ਲਏ, ਕੋਈ ਗੁਨਾਹ ਨਹੀਂ ਉਹਨੇ ਕੀਤਾ। ਕਿਉਂ ਮਗਰ ਪਏ ਆ ਯਾਰ? ਜੇ ਬੰਦੇ ਨੇ ਇੱਕ ਅੰਮ੍ਰਿਤ ਛਕਿਆ ਅਤੇ ਅੰਮ੍ਰਿਤ ਛਕ ਕੇ ਉਹਨੇ ਗੁਰੂ ਵਾਲਾ ਬਣੀਏ ਵੀਰ ਜੀ ਗਾਣਾ ਗਾਤਾ, ਉਹ ਗਾਣੇ ਤੋਂ ਵੀ ਪਤਾ ਨਹੀਂ ਕੋਈ ਕਿੰਨੇ ਹੀ ਪੈਸੇ ਬਣਾ ਗਏ ਆ ਕੋਈ ਕੰਪਨੀਆਂ ਵਾਲੇ। ਉਹਨੂੰ ਕੀ ਦਿੱਤਾ? ਉਹਨੂੰ ਕੁਛ ਨਹੀਂ ਦਿੱਤਾ। ਅੱਜ ਜੇ ਉਹ ਬੰਦਾ ਪੈਸੇ ਮੰਗ ਰਿਹਾ, ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗਾ, ਉਹਨੇ ਕੁਛ ਗਲਤ ਨਹੀਂ ਕੀਤਾ। ਕਿਉਂਕਿ ਕੋਈ ਵੀ ਬੰਦਾ ਜਿਹੜਾ ਇਨਫਲੂਐਂਸਰ ਹੈਗਾ ਫੇਸਬੁੱਕ 'ਤੇ, ਉਹ ਪੈਸੇ ਮੰਗਦਾ, ਚਾਰਜ ਕਰਦਾ। ਪੋਡਕਾਸਟਾਂ ਵਾਲੇ ਵੀ ਪੈਸੇ ਚਾਰਜ ਕਰਦੇ ਆ ਪੋਡਕਾਸਟ ਕਰਨ ਦੇ। ਜੇ ਆਪਾਂ ਪੋਡਕਾਸਟ ਵਾਲਿਆਂ ਨੂੰ ਕਹਿੰਦੇ ਨਾ ਵੀ ਸਾਡਾ ਪੋਡਕਾਸਟ ਕਰ ਦਿਓ, ਉਹ ਪੈਸੇ ਮੰਗਦੇ ਆ। ਅਤੇ ਉਹ ਬੰਦਾ ਕਿਉਂ ਫਰੀ ਦੇ ਵਿੱਚ ਕਰੇ ਬਈ? ਜੇ ਆਪਾਂ ਕਿਸੇ ਦੀ ਖਬਰ ਕਰਨ ਜਾਂਦੇ ਹਾਂ ਨਿਊਜ਼ ਚੈਨਲਾਂ ਵਾਲੇ, ਉਹ ਵੀ ਤੇਲ ਖਰਚਾ ਮੰਗਦੇ ਆ। ਅਤੇ ਜੇ ਉਹ ਬੰਦੇ ਨੇ ਪੈਸੇ ਮੰਗ ਲਏ, ਤੁਸੀਂ ਉਹਦਾ ਮੁੱਦਾ ਬਣਾਈ ਬੈਠੇ ਆ। ਬਈ ਕੀ ਗਲਤ ਕਰਤਾ ਉਹਨੇ?
ਤੁਸੀਂ ਜਿਹੜੇ ਕਮੈਂਟ ਕਰਦੇ ਆ, ਵਿਦਵਾਨ ਬਣੇ ਵੇ ਆ, ਤੁਸੀਂ ਮੈਨੂੰ ਇੱਕ ਜਵਾਬ ਦਿਓ, ਤੁਸੀਂ ਅੰਮ੍ਰਿਤ ਛਕਿਆ? ਤੁਸੀਂ ਅੰਮ੍ਰਿਤ ਛਕੋ ਨਾ, ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਓ। ਉਹ ਬੰਦਾ ਤਾਂ ਇੱਕ ਬਾਹਰਲੀ ਸਟੇਟ ਦਾ ਹੋ ਕੇ ਵੀ ਉਹਨੇ ਅੰਮ੍ਰਿਤ ਛਕ ਕੇ ਬੰਦਾ ਫਿਰ ਵੀ ਆਪਣੇ ਸਿੱਖ ਧਰਮ ਨੂੰ ਹੈ ਨਾ ਪ੍ਰਫੁੱਲਤ ਕਰ ਰਿਹਾ, ਉਹਦੇ ਬਾਰੇ ਬੋਲ ਰਿਹਾ, ਅਤੇ ਤੁਸੀਂ ਕੀ ਕਰ ਰਹੇ ਆ? ਤੁਸੀਂ ਕਮੈਂਟਾਂ ਕਰਕੇ ਇਕੱਲੇ ਉਹਨੂੰ ਗਾਲਾਂ ਕੱਢ ਰਹੇ ਆ। ਬਹੁਤ ਮਾੜੀ ਗੱਲ ਆ, ਕੁਛ ਸੋਚੋ ਵਿਚਾਰੋ। ਜੇ ਬੰਦਾ ਪੋਡਕਾਸਟ ਦੇ ਪੈਸੇ ਉਹਨੇ ਮੰਗ ਲਏ, ਕੋਈ ਗਲਤ ਨਹੀਂ ਕੀਤਾ, ਕਿਉਂਕਿ ਪੋਡਕਾਸਟਾਂ ਵਾਲੇ ਵੀ ਤਾਂ ਪੈਸੇ ਬਣਾਉਣ ਦੇ ਮਾਰੇ ਹੀ ਕਿਸੇ ਦਾ ਪੋਡਕਾਸਟ ਕਰਦੇ ਆ। ਜੇ ਉਹਨਾਂ ਨੇ ਸਿੱਖੀ ਬਾਰੇ ਗੱਲ ਕਰਨੀ ਸੀਗੀ ਤਾਂ ਹੋਰ ਵੀ ਬਹੁਤ ਸੀਗੇ, ਫਿਰ ਉਹਨਾਂ ਨੇ ਉਹਦੀ ਆਡੀਓ ਵਾਇਰਲ ਕੀਤੀ। ਪਹਿਲੀ ਗੱਲ ਤਾਂ ਤੁਸੀਂ ਐਂ ਦੱਸੋ, ਕਿਸੇ ਦੀ ਆਪਾਂ ਆਡੀਓ ਰਿਕਾਰਡ ਨਹੀਂ ਕਰ ਸਕਦੇ, ਤੁਹਾਨੂੰ ਪਤਾ ਕਾਨੂੰਨ ਆ, ਠੀਕ ਆ, ਫਿਰ ਆਪਾਂ ਵਾਇਰਲ ਕਰਕੇ ਵੀ ਤੁਸੀਂ ਉਹਦੇ ਤੋਂ ਪੈਸੇ ਬਣਾ ਗਏ ਆ, ਕਿੱਡੀ ਗਲਤ ਗੱਲ ਆ। ਉਹ ਬੰਦਾ ਇੱਕ ਮਾਤੜ ਬੰਦਾ, ਨਹੀਂ ਤੁਹਾਡੇ 'ਤੇ ਡੈਫਾਮੇਸ਼ਨ ਦਾ ਉਹਨੇ ਕੇਸ ਕਰਨਾ ਸੀਗਾ, ਤੁਸੀਂ ਬਿਨਾਂ ਇਜਾਜ਼ਤ ਤੋਂ ਉਹਦੀ ਆਡੀਓ ਰਿਕਾਰਡ ਕੀਤੀ, ਫਿਰ ਉਹ ਵਾਇਰਲ ਕੀਤੀ, ਉਹਦੇ ਤੋਂ ਵੀ ਤੁਸੀਂ ਪੈਸੇ ਬਣਾਏ ਆ, ਅਤੇ ਜੇ ਉਹਨੇ ਪੈਸੇ ਮੰਗ ਲਏ ਤਾਂ ਤੁਸੀਂ ਉਹਨੂੰ ਮਾੜਾ ਚੰਗਾ ਕਹੀ ਜਾਂਦੇ ਆ। ਬਹੁਤ ਮਾੜੀ ਗੱਲ ਆ। ਕੋਈ ਵੀ ਇਨਫਲੂਐਂਸਰ ਹੈਗਾ, ਕੋਈ ਵੀ ਸੋਸ਼ਲ ਮੀਡੀਆ ਸਟਾਰ ਹੈਗਾ, ਹਰੇਕ ਬੰਦਾ ਪੈਸੇ ਚਾਰਜ ਕਰਦਾ। ਜੇ ਕਿਸੇ ਦੇ ਇੱਥੇ ਮੇਰੇ ਵਰਗੇ ਦੇ ਦਸ ਹਜ਼ਾਰ ਵੀ ਫੋਲੋਅਰ ਹੋ ਜਾਂਦੇ ਨਾ ਇੰਸਟਾਗ੍ਰਾਮ 'ਤੇ, ਅਤੇ ਪ੍ਰਮੋਸ਼ਨ ਕਰਨ ਵਾਸਤੇ ਤੀਹ ਤੀਹ ਹਜ਼ਾਰ ਰੁਪਈਆ ਮੰਗਦੇ ਹਾਂ ਆਪਾਂ, ਤੁਹਾਨੂੰ ਵੀ ਪਤਾ ਹੈਗਾ। ਅਤੇ ਉਹ ਤਾਂ ਬੰਦਾ ਫਿਰ ਵੀ ਇੱਕ ਚੱਲ ਉਹ ਫੇਮਸ ਹੋ ਗਿਆ ਜਾਂ ਤੁਸੀਂ ਕਰਤਾ ਲੋਕਾਂ ਨੇ, ਤਾਂ ਜੇ ਉਹਨੇ ਦਸ ਹਜ਼ਾਰ ਰੁਪਈਆ ਚਾਰਜ ਕਰ ਲਿਆ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਅਗਲੇ ਨੇ ਆਪਦਾ ਕੰਮ ਛੱਡ ਕੇ ਜਾਣਾ ਸੀਗਾ। ਅਤੇ ਦੂਜੀ ਗੱਲ, ਲਾਸਟ 'ਤੇ ਇੱਕ ਗੱਲ ਕਰਨੀ ਆ ਮੈਂ, ਉਹਨੇ ਅੱਜ ਤੱਕ ਬਹੁਤ ਪੋਡਕਾਸਟ ਕਰ ਲਏ, ਬਹੁਤ ਇੰਟਰਵਿਊਆਂ ਕਰ ਲਈਆਂ, ਉਹ ਤੋਂ ਉਹ ਚੈਨਲਾਂ ਨੇ ਬਹੁਤ ਇਨਕਮ ਲੈ ਲਈ ਆ, ਉਹਨੂੰ ਦਿੱਤਾ ਕੀ ਆ ਵਿਚਾਰੇ ਨੂੰ ਅੱਜ ਤੱਕ? ਕੁਛ ਦਿੱਤਾ ਉਹਨੂੰ? ਜਿਹੜੇ ਚੈਨਲਾਂ ਨੇ ਪੋਡਕਾਸਟ ਕੀਤੇ ਉਹਦੇ ਨਾਲ ਜਾਂ ਜਿਹਨਾਂ ਨੇ ਇੰਟਰਵਿਊਆਂ ਕੀਤੀਆਂ, ਕੁਛ ਨਹੀਂ ਦਿੱਤਾ ਉਹਨੂੰ, ਦੇਣਾ ਚਾਹੀਦਾ ਸੀਗਾ। ਫਿਰ ਉਹਦੇ ਤੋਂ ਗਾਣਾ ਵੀ ਗਵਾ ਗਈ ਆ ਇੱਕ ਕੰਪਨੀ, ਉਹ ਵੀ ਪੈਸੇ ਉਹਦੇ ਤੋਂ ਆਪਦੇ ਪੈਸੇ ਲਾਹ ਗਏ ਆ, ਉਹਨੂੰ ਕੁਛ ਨਹੀਂ ਦਿੱਤਾ। ਉਹ ਵਿਚਾਰਾ ਅੱਜ ਵੀ ਖੇਤਾਂ 'ਚ ਕੰਮ ਹੀ ਕਰਦਾ ਫਿਰਦਾ ਹੈਗਾ। ਮਾੜੀ ਗੱਲ ਆ, ਉਹਦਾ ਜਿਹੜਾ ਹੱਕ ਸੀ ਦੇਣਾ ਬਣਦਾ ਸੀਗਾ। ਜੇ ਅੱਜ ਉਹ ਬੰਦਾ ਆਪਦੇ ਚਾਰਜ ਪੈਸੇ ਕਰ ਰਿਹਾ ਤਾਂ ਇਹਦੇ ਵਿੱਚ ਕੋਈ ਉਹ ਗੁਨਾਹ ਨਹੀਂ ਕਰ ਰਿਹਾ। ਮਾੜਾ ਚੰਗਾ ਨਾ ਬੋਲੋ। ਹੋਰ ਵੀ ਧਰਮ ਬਹੁਤ ਹੈਗੇ ਆ, ਹੈ ਨਾ, ਸਭ ਤੋਂ ਵੱਡਾ ਧਰਮ ਈਸਾਈ ਧਰਮ ਆ, ਮੁਸਲਮ ਧਰਮ ਆ, ਉਹ ਉਹ ਉਹਨਾਂ ਵਿੱਚ ਜੇ ਕੋਈ ਬੰਦਾ ਜਾਂਦਾ ਆਉਂਦਾ, ਉਹਨਾਂ ਨੇ ਕਦੇ ਰੌਲਾ ਪਾਇਆ? ਆਪਾਂ ਸਿੱਖਾਂ ਦੇ ਵਿੱਚ ਕਿਉਂ ਰੌਲਾ ਪਾਉਂਦੇ ਆ ਤੁਸੀਂ ਯਾਰ? ਜੇ ਉਹ ਬੰਦੇ ਨੇ ਸਿੱਖੀ ਧਰਮ ਅਪਣਾਇਆ, ਪ੍ਰਚਾਰ ਕਰ ਰਿਹਾ, ਅਤੇ ਤੁਸੀਂ ਉਹਦਾ ਕਿਉਂ ਜਲੂਸ ਕੱਢੀ ਜਾਂਦੇ ਆ ਯਾਰ? ਤੁਸੀਂ ਆਪਦੇ ਜਵਾਕਾਂ ਨੂੰ ਅੰਮ੍ਰਿਤ ਛਕਾਓ ਨਾ, ਤੁਸੀਂ ਆਪ ਅੰਮ੍ਰਿਤ ਛਕੋ ਨਾ, ਤੁਸੀਂ ਇਕੱਲੇ ਕਮੈਂਟਾਂ 'ਚ ਬੋਲਣ ਵਾਲੇ ਹੋ। ਜੇ ਆਪਦਾ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਇਹਦੇ ਵਿੱਚ ਕੁਛ ਗਲਤ ਨਹੀਂ ਕੀਤਾ ਸੁਰੇਸ਼ ਸਿੰਘ ਖਾਲਸਾ ਨੇ। ਉਹਨੇ ਪੈਸੇ ਮੰਗੇ ਆ, ਆਪਦੀ ਮਿਹਨਤ ਦੇ ਮੰਗੇ ਆ, ਕਿਉਂਕਿ ਆਪਦਾ ਕੰਮ ਛੱਡ ਕੇ ਜਾਣਾ ਸੀ ਉਹਨੇ। ਹਰੇਕ ਬੰਦਾ ਰੋਟੀ ਖਾਤਰ ਫਿਰਦਾ, ਬੰਦੇ ਨੇ ਆਪਦਾ ਕੰਮ ਛੱਡ ਕੇ ਜਾਣਾ ਸੀਗਾ, ਜੇ ਉਹਨੇ ਪੈਸੇ ਮੰਗ ਲਏ, ਕੁਛ ਵੀ ਗਲਤ ਨਹੀਂ ਕੀਤਾ। ਤੁਸੀਂ ਵੀ ਜੇ ਤੁਹਾਨੂੰ ਵੀ ਕੋਈ ਪੋਡਕਾਸਟ ਵਾਸਤੇ ਜਾਂ ਇੰਟਰਵਿਊ ਵਾਸਤੇ ਸੱਦੂਗਾ, ਤੁਸੀਂ ਵੀ ਆਪਦਾ ਕੰਮ ਛੱਡ ਕੇ ਨਹੀਂ ਜਾਓਗੇ, ਪੈਸੇ ਚਾਰਜ ਕਰੋਗੇ। ਬਾਕੀ ਜੇ ਕੋਈ ਮੈਥੋਂ ਗਲਤੀ ਹੋਈ ਆ ਤਾਂ ਉਹਦੇ ਵਾਸਤੇ ਮਾਫੀ। ਜਿਹੜਾ ਕਿ ਮੈਨੂੰ ਲੱਗਿਆ ਜਿਵੇਂ ਕਿ ਬੋਲਣਾ, ਮੈਂ ਤੁਹਾਡੇ ਸਾਹਮਣੇ ਰੱਖਤੀ ਹੈ ਗੱਲ। ਆਪਦੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਬਈ ਇਹਦੇ ਵਿੱਚ ਗਲਤ ਕੌਣ ਆ, ਸਹੀ ਕੌਣ ਆ, ਕਮੈਂਟ ਜ਼ਰੂਰ ਕਰਿਓ, ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।